ਬੋਲਿਆ ਕਿਸੇ ਨੇ ਕਿ ਤੁਸੀਂ ਧਾਰਮਿਕ ਫਿਲਮ ਕੀਤੀ?
ਰੱਬ ਨੂੰ ਮੰਨਦੇ ਨੇ, ਸ਼ਾਇਦ ਉਹਨਾਂ ਲਈ ਧਾਰਮਿਕ ਆ, ਹੋਣੀ ਵੀ ਚਾਹੀਦੀ ਆ, ਘੱਟੋ ਘੱਟ ਆਉਣ ਤਾਂ ਸਹੀ।
ਧਾਰਮਿਕ ਹੈ। ਹਾਂ। ਸੱਚੋ ਸੱਚ ਦੱਸਿਓ, ਇਹਨੂੰ 1.5 ਸਾਲ ਦਾ, ਆਈ ਮੀਨ, ਮੈਨੂੰ ਲੱਗਦਾ ਇੱਕ ਪ੍ਰੋਸੈਸ ਲੱਗਿਆ ਕੰਪਲੀਟ। ਰੂਪੀ ਨਾਲ ਗੱਲ ਹੋਈ ਸੀ ਤੇ ਵਾਜਿਬ ਜਿਹੀ ਗੱਲ ਹੈ ਕਿ ਇਹ ਕਿਰਦਾਰਾਂ ਬਾਰੇ ਅਸੀਂ ਗੱਲ ਕਰ ਸਕਦੇ ਹਾਂ, ਪਰ ਅਸੀਂ ਦੇਖੇ ਨਹੀਂ ਹੈ।
ਐਵੇਂ ਸੀ ਇੱਕ ਧੀ ਕਿਸੇ ਰਾਜੇ ਦੀ ਤੇ ਉਹਦਾ ਵਿਆਹ ਕਰਤਾ ਕਿਸੇ ਕੋਹੜੀ ਨਾਲ ਤੇ ਉਹ ਲੈ ਕੇ ਫਿਰ ਦਰ ਦਰ ਜਾਂਦੀ ਰਹੀ। ਉਹ ਇੰਨਾ ਭਰੋਸਾ ਕਰਦੀ ਸੀ ਕਿ ਇਹਦੇ ਬਹੁਤ ਵਾਰ ਸ਼ਾਇਦ ਕਿਹਾ ਹੋਊਗਾ ਇਹਨੇ ਜਰਨੀ ਦੇ ਦੌਰਾਨ ਕਿ ਜੇ ਰੱਬ ਹੁੰਦਾ ਤਾਂ ਮੈਂ ਐਂ ਥੋੜ੍ਹੀ ਹੋਣਾ ਸੀ, ਤੂੰ ਰੱਬ ਰੱਬ ਕਿਉਂ ਕਰੀ ਜਾਂਦੀ ਆ, ਤੂੰ ਇਸ ਚੀਜ਼ ਨੂੰ ਮੰਨਦੀ ਕਿਉਂ ਨਹੀਂ ਕਿ ਰੱਬ ਵਰਗੀ ਕੋਈ ਚੀਜ਼ ਹੈ ਨਹੀਂ। ਸ਼ਾਇਦ ਉਹੀ ਚੀਜ਼ ਸੀ ਕਿ ਹਾਂ, ਉਹ ਉਦੋਂ ਬਾਅਦ ਉਹਨੂੰ ਵੀ ਖਿੱਚ ਇੱਕ ਮਹਿਸੂਸ ਹੋਣ ਲੱਗੀ ਜਿਹੜੀ ਛੱਪੜੀ ਤੱਕ ਲੈ ਕੇ ਗਈ ਉਹਨੂੰ। ਇਹਨਾਂ ਦਾ ਜਿਹੜਾ ਰਿਲੇਸ਼ਨ ਉਹ ਇਸੇ ਚੀਜ਼ 'ਤੇ ਖੜ੍ਹਾ ਸੀ ਕਿ ਜੋ ਉਹਨੇ ਮੰਨਿਆ ਕਿ ਹਾਂ ਮੇਰੇ ਪਿਓ ਨੇ ਮੈਨੂੰ ਕਹਿ ਤਾ ਕਿ ਹਾਂ ਅੱਜ ਤੋਂ ਇਹੀ ਆ ਤੇਰਾ ਸਾਰਾ ਕੁਛ, ਉਹ ਉਹਨੂੰ ਲੈ ਕੇ ਤੁਰੀ ਫਿਰੀ। ਇਹੀ ਚੀਜ਼ ਸਾਰਿਆਂ ਨਾਲੋਂ ਜ਼ਿਆਦਾ ਉਹਦੇ ਉਹ ਸੀ ਹੈਰਾਨੀਜਨਕ ਕਿ ਉਹਨੇ ਮੈਨੂੰ ਐਕਸੈਪਟ ਕਿਵੇਂ ਕਰ ਲਿਆ।
ਤੁਸੀਂ ਦੁੱਖ ਭੰਜਨੀ ਨਾਤੇ ਹੋ ਵੈਸੇ ਕਦੀ ਖੁਦ ਗਏ ਹੋ ਮੱਥਾ ਟੇਕਣ? ਤਾਂ ਸਾਰੇ ਜਾਂਦੇ ਆ।
ਮੈਂ ਆਪਣੀ ਸੁਰਤ 'ਚ ਨਹੀਂ ਗਿਆ, ਉਸ ਤੋਂ ਪਹਿਲਾਂ ਗਿਆ ਹੋਇਆ।
ਓਕੇ, ਪਹਿਲਾਂ ਗਏ ਹੋ, ਹਾਂ, ਕਿਉਂਕਿ ਅਸੀਂ ਸਾਰੇ ਮੱਥਾ ਟੇਕਣ ਤਾਂ ਜਾਂਦੇ ਹੀ ਆ, ਹੈ ਨਾ? ਬਟ ਓਕੇ, ਸੋ ਜਦੋਂ ਇਹ ਕਿਰਦਾਰ ਕੀਤਾ, ਸੱਚੋ ਸੱਚ ਦੱਸਿਓ, ਇਹਨੂੰ 1.5 ਸਾਲ ਦਾ, ਆਈ ਮੀਨ, ਮੈਨੂੰ ਲੱਗਦਾ ਇੱਕ ਪ੍ਰੋਸੈਸ ਲੱਗਿਆ ਕੰਪਲੀਟ। ਕਿੰਨੀਆਂ ਕੁ ਫਿਲਮਾਂ ਦੀ ਰਿਜੈਕਸ਼ਨ ਪਾਈ ਹੈ ਫਿਲਮ ਕਰਦੇ ਕਰਦੇ, ਕਿਰਦਾਰ ਕਰਦੇ ਕਰਦੇ, ਚਾਹੁੰਦੇ ਹੋਏ ਵੀ ਨਾ ਕਰਨੀ ਪਈ ਕਿ ਨਹੀਂ ਹੁਣ ਡੈਡੀਕੇਸ਼ਨ ਇਸ ਕਿਰਦਾਰ ਵੱਲ ਰਹੇਗੀ?
ਮੈਂ ਦੇਖੋ ਐਂ ਵੀ ਜੇ ਗਿਣਤੀ ਕਰਨ ਬਹਿ ਗਏ ਫਿਰ ਰਿਗਰੈਟ 'ਚ ਜ਼ਿਆਦਾ ਚਲਾ ਜਾਂਦਾ ਕੰਮ, ਹੈ ਨਾ, ਪਰ ਮੈਂ ਉਹ ਕਰਨਾ ਨਹੀਂ ਚਾਹੁੰਦਾ ਸੀ ਕਿ ਹਾਂ ਮੈਂ ਉਂਗਲੀਆਂ 'ਤੇ ਗਿਣ ਕੇ ਰੱਖਾਂ, ਪਰ ਹੁੰਦਾ ਬਹੁਤੀਆਂ ਮਤਲਬ ਇਹ 'ਚ ਵੀ ਰਿਹਾ, ਮੈਨੂੰ ਐਂ ਲੱਗਦਾ ਵਾਹਵਾ ਨਹੀਂ, ਮਤਲਬ ਵੀ 6-7 ਮਹੀਨੇ ਹੋ ਗਏ ਇਸ ਦੇ ਦੌਰਾਨ ਕਰਦੇ ਹੋਏ, ਤਾਂ ਉਹਦੇ 'ਚ ਨਹੀਂ ਉਹ ਕਰਿਆ, ਪਰ ਉਹ ਐਵਰੇਜ ਆ ਕਿ ਹਾਂ ਆਪਾਂ ਨੂੰ ਸਾਲ 'ਚ ਬੰਦੇ ਨੂੰ, ਜੇ ਮੈਂ ਆਪਦੇ ਹਿਸਾਬ ਨਾਲ ਵੀ ਕਹਾਂ ਤਾਂ 10 ਕੁ ਅਪਰੋਚ ਇੱਦਾਂ ਆਉਂਦੀਆਂ ਨੇ ਜੀ।
ਬਟ ਹਾਂ, ਮਤਲਬ ਕੀਤਾ, ਕਰਨਾ ਪਿਆ। ਜੀ। ਆਬਵੀਅਸਲੀ।
ਅਪਰੋਚ ਤਾਂ ਬਹੁਤ ਜ਼ਿਆਦਾ ਆਉਂਦੀਆਂ ਨੇ ਇਸ ਤੋਂ, ਪਰ ਜਿਹੜੀਆਂ ਚੂਜ਼ ਕਰਨ ਵਾਲੀਆਂ 10 ਕੁ ਹੋ ਜਾਂਦੀਆਂ ਨੇ ਕਿ ਹਾਂ ਵੀ ਇਹਨਾਂ 'ਚੋਂ ਆਪਾਂ ਹੁਣ ਛਾਂਟਣਾ, ਹੈ ਨਾ, ਉਹਨਾਂ 'ਚੋਂ ਫਿਰ 4-5 'ਤੇ ਆਪਾਂ ਗੱਲ ਤੋਰਦੇ ਹਾਂ ਅੱਗੇ ਜੀ।
ਜੀ। ਜੀ।
ਉਹ ਇਹਦੇ 'ਚ ਵੀ ਐਂ ਹੋਇਆ, ਪਰ ਇਹਦੇ 'ਚ ਇਹ ਹੈ ਕਿ ਇਹ 'ਚ ਸਾਫ਼ ਹੀ ਐਂ ਹੋ ਗਿਆ ਕਿ ਯਾਰ ਮੇਰਾ ਤਾਂ ਆਹ ਚੱਲ ਰਿਹਾ, ਮੈਂ ਕਿਵੇਂ ਕਰੂੰਗਾ।
ਰਾਈਟ। ਤੁਸੀਂ ਕਿਹਾ ਕਿ ਤੁਸੀਂ ਆਮ ਤੌਰ ਤੇ ਉਹਨਾਂ ਕਿਰਦਾਰਾਂ ਲਈ ਮਨਾ ਕਰਨਾ ਸਹੀ ਸਮਝਦੇ ਹੋ ਜਿਹਦੇ ਵਿੱਚ ਕੁਝ ਕਰਨ ਲਈ ਨਹੀਂ ਹੁੰਦਾ। ਜਦੋਂ ਇਹ ਕਿਰਦਾਰ ਤੁਹਾਨੂੰ ਦੱਸਿਆ ਗਿਆ, ਕਿਹੜੀ ਇਹੋ ਜਿਹੀ ਇਮੋਸ਼ਨਸ ਔਰ ਇਹੋ ਜਿਹੀਆਂ ਚੀਜ਼ਾਂ ਸੀਗੀਆਂ ਹੋਮਵਰਕ ਕਰਨ ਤੋਂ ਬਾਅਦ ਜੋ ਜ਼ਿਹਨ ਚ ਆਈਆਂ ਕਿ ਪ੍ਰਦੀਪ ਇਹ ਇੰਪਰੋਵਾਈਜ਼ੇਸ਼ਨਸ ਤਾਂ ਤੂੰ ਹੀ ਕਰੇਂਗਾ? ਜਿੱਦਾਂ ਰੂਪੀ ਨਾਲ ਗੱਲ ਹੋਈ ਸੀ ਤੇ ਵਾਜਿਬ ਜਿਹੀ ਗੱਲ ਹੈ ਕਿ ਇਹ ਕਿਰਦਾਰਾਂ ਬਾਰੇ ਅਸੀਂ ਗੱਲ ਕਰ ਸਕਦੇ ਹਾਂ, ਪਰ ਅਸੀਂ ਦੇਖੇ ਨਹੀਂ ਹੈ ਕਿਤੇ ਵੀ। ਇਹਨਾਂ ਬਾਰੇ ਕੋਈ ਇਹੋ ਜਿਹੀਆਂ ਹਿਸਟਰੀਜ਼ ਨਹੀਂ ਰਿਸਰਚ ਕੀਤੀਆਂ ਜਾ ਸਕਦੀਆਂ ਕਿ ਪਤਾ ਲੱਗੇ ਹੂਬਹੂ ਦਿਖਦੇ ਕਿੱਦਾਂ ਸੀ, ਰਹਿੰਦੇ ਕਿੱਦਾਂ ਸੀ, ਖਾਂਦੇ ਕਿੱਦਾਂ ਸੀ, ਹੈ ਨਾ? ਸੋ ਤੁਹਾਡੀਆਂ ਇਸ ਕਿਰਦਾਰ ਨੂੰ ਕਰਨ ਦੇ ਲਈ ਜਿਹੜੇ ਚੈਲੰਜਸ ਨਾਲ ਖੁਦ ਨਾਲ ਖੇਡੇ ਹੋ, ਪਲੀਜ਼ ਉਹ ਦੱਸੋ।
ਇੱਕ ਤਾਂ ਪਹਿਲੀ ਗੱਲ ਕਿ ਹਾਂ, ਮਤਲਬ ਆਪਾਂ ਇਹ ਨਹੀਂ ਕਹਿ ਸਕਦੇ ਕਿ ਕਰਨ ਨੂੰ ਕੁਝ ਨਹੀਂ ਹੁੰਦਾ ਕਰੈਕਟਰ 'ਚ। ਹੁੰਦਾ, ਹਰ ਇੱਕ ਕਰੈਕਟਰ 'ਚ ਹੁੰਦਾ। ਜੋ ਵੀ ਦੇਖੋ, ਰਾਈਟਰ ਲਿਖਦਾ, ਆਪਦੇ ਬੱਚੇ ਵਾਂਗੂ ਉਹਨੂੰ ਪਾਲਦਾ, ਜਨਮ ਦਿੰਦਾ, ਵੱਡਾ ਕਰਦਾ ਨਾ ਕਰੈਕਟਰ ਨੂੰ ਪ੍ਰੋਪਰ ਸਕ੍ਰਿਪਟ 'ਚ।
ਜੀ।
ਤਾਂ ਮੈਂ ਇਹ ਨਹੀਂ ਕਹੂੰਗਾ ਕਿ ਉਹ ਵਿਅਰਥ ਆ।
ਪੱਕੀ ਗੱਲ ਹੈ?
ਹੁੰਦਾ ਹਰ ਇੱਕ ਕਰੈਕਟਰ 'ਚ।
ਪੱਕੀ ਗੱਲ ਹੈ?
ਹਾਂ, ਪਰ ਮੇਰੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਥੋੜਾ ਚੈਲੰਜਿੰਗ ਹੋਵੇ ਚੀਜ਼, ਕਿ ਹਾਂ ਫਰੈਸ਼ ਹੋਵੇ ਮੇਰੇ ਲਈ ਘੱਟੋ ਘੱਟ, ਕਿ ਮੈਂ ਪਹਿਲੀ ਵਾਰੀ ਕਰਾਂ ਉਹ। ਤੇ ਇਹ ਵੀ ਉਸੇ ਚੀਜ਼ ਦਾ ਰੀਜ਼ਨ ਆ। ਤੇ ਜੇ ਉਹ ਫੁਰਤੀਲੇ ਦੀ ਗੱਲ ਕਰਾਂ, ਪਹਿਲਾਂ ਫਿਲਮ ਸੀ, ਤਾਂ ਉਹਦਾ ਵੀ ਉਹ ਸੀ ਕਿ ਹਾਂ, ਮੈਂ ਘੱਟੋ ਘੱਟ ਮੇਰੇ ਲਈ ਤਾਂ ਨਵਾਂ ਹੋਵੇ, ਤਾਂਹੀਓ ਮੈਂ ਉਹਨੂੰ ਨਵੇਂ ਤਰੀਕੇ ਨਾਲ ਪਾਊਂਗਾ।
ਜੀ।
ਤੇ ਜੋ ਮੈਂ ਦਿਖਾਉਣਾ ਚਾਹੁੰਦਾ ਉਹ ਇਹ ਨਹੀਂ ਕਿ ਮੈਂ ਹੂਬਹੂ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਆਪਾਂ ਦੇਖ ਨਹੀਂ ਪਾਉਂਦੇ ਕਿਤੇ ਹੂਬਹੂ ਇਦਾਂ ਦੇ ਕਰੈਕਟਰ, ਮੈਂ ਦੇਖਣਾ ਵੀ ਨਹੀਂ ਚਾਹੁੰਦਾ।
ਕੋਈ ਵੀ?
ਹਾਂ।
ਕਿ ਆਪ ਪਾਰਟਿਕੂਲਰ?
ਕੋਈ ਵੀ।
ਕੋਈ ਵੀ।
ਮਤਲਬ ਉਹ ਇਹ ਹੈ ਕਿ ਜੇ ਆਪਾਂ ਹੂਬਹੂ ਦੇਖ ਕੇ ਹੀ
ਕਾਪੀਡ ਲੱਗੇਗਾ।
ਤਾਂ ਲਾਜ਼ਮ ਆ ਕਿ ਹੋਰਾਂ ਨੇ ਵੀ ਤਾਂ ਦੇਖਿਆ ਹੋਣਾ ਉਹ ਚੀਜ਼।
ਓਕੇ, ਕਾਪੀਡ ਹੈ ਮਤਲਬ।
ਹਾਂ, ਜੇ ਮੈਂ ਦੇਖ ਕੇ ਕਰੂੰਗਾ ਤਾਂ ਮੇਰੇ ਤੋਂ ਤਾਂ ਕਿੰਨੇ ਮਤਲਬ 100 ਸਾਲ ਤੋਂ ਪਹਿਲਾਂ ਦੁਨੀਆ ਚੱਲੀ ਆ ਰਹੀ ਹੈ, ਹਜ਼ਾਰਾਂ ਸਾਲ ਤੋਂ ਉਹ ਲੋਕ ਦੇਖਦੇ ਆ ਰਹੇ ਨੇ। ਜੇ ਕੋਈ ਉਹਦੇ 'ਚ ਨਵੀਂ ਚੀਜ਼ ਨਹੀਂ ਹੋਊ ਤਾਂ ਕੌਣ ਦੇਖਣਾ ਚਾਹੂਗਾ ਉਹਨੂੰ?
ਚਲੋ ਹਾਂ, ਮੈਂ ਇਹ ਵੀ ਕਿਹਾ ਕਿ ਰਿਸਰਚ ਐਂਡ ਹੋਮਵਰਕ ਤੋਂ ਬਾਅਦ।
ਹਾਂ, ਇਹ ਗੱਲ ਉਹੀ ਆ, ਮਤਲਬ ਜਦੋਂ ਇਸ ਚੀਜ਼ ਦੀਆਂ ਜਿਵੇਂ ਗੱਲ ਕਰ ਰਹੇ ਸੀ ਪਹਿਲਾਂ ਕਿ ਹਾਂ, ਡਾਇਰੈਕਟਰ ਤੁਹਾਨੂੰ 100% ਕੋਈ ਚੀਜ਼ ਨਹੀਂ ਦਿੰਦਾ, ਰਾਈਟਰ ਤੁਹਾਨੂੰ ਬਹੁਤ ਹੀ ਸੀਮਿਤ ਚੀਜ਼ਾਂ ਦਿੰਦਾ ਹੁੰਦਾ, ਬਟ ਤੁਹਾਡੇ ਕੋਲੇ ਫਾਰਮੈਟ ਆ ਜਾਂਦਾ ਉਹਦਾ ਹਨਾ ਕਿ ਉਹ ਚੀਜ਼ਾਂ ਨੇ। ਤੇ ਉਵੇਂ ਹੀ ਇਸ ਚੀਜ਼ ਦਾ ਵੀ ਇਹੀ ਹੋਇਆ ਕਿ ਹਾਂ, ਉਹ ਐਵੇਂ ਕਰੈਕਟਰ ਆ। ਮੈਂ ਵੀ ਜਿਵੇਂ ਆਪਾਂ ਨੇ ਬਚਪਨ 'ਚ ਸੁਣਿਆ ਹੋਇਆ, ਸ਼ੁਰੂ ਤੋਂ ਬਹੁਤ ਲਿਮਟਿਡ ਚੀਜ਼ਾਂ ਸੁਣੀਆਂ ਹੋਈਆਂ ਨੇ ਕਿ ਹਾਂ, ਐਵੇਂ ਸੀ ਇੱਕ ਧੀ ਕਿਸੇ ਰਾਜੇ ਦੀ ਤੇ ਉਹਦਾ ਵਿਆਹ ਕਰਤਾ ਕਿਸੇ ਕੋਹੜੀ ਨਾਲ, ਤੇ ਉਹ ਲੈ ਕੇ ਫਿਰ ਦਰ ਦਰ ਜਾਂਦੀ ਰਹੀ, ਪਰ ਉਹਦਾ ਰੱਬ ਤੇ ਵਿਸ਼ਵਾਸ ਸੀ, ਉਹ ਠੀਕ ਹੋ ਗਿਆ ਇੱਕ ਟਾਈਮ ਤੇ ਜਾ ਕੇ।